ਹਾਂਜੀ, ਸਾਰਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਅਨੰਦਪੁਰ ਸਾਹਿਬ ਦੀ ਯਾਤਰਾ ਤੇ ਗਏ ਸੀ। ਅਸੀਂ ਪਹਿਲਾਂ ਕੀਰਤਪੁਰ ਸਾਹਿਬ ਪਹੁੰਚੇ। ਇਸ ਸਥਾਨ ਨੂੰ ਪਤਾਲਪੁਰੀ ਦੇ ਨਾਮ ਨਾਲ ਹੀ ਜਾਣਿਆ ਜਾਂਦਾ ਹੈ, ਜਿਸ ਦਾ ਨਿਰਮਾਣ ਸ੍ਰੀ ਹਰਗੋਬਿੰਦ ਸਾਹਿਬ ਜੀ ਨੇ 1626 ਈਸਵੀ ਵਿੱਚ ਕਰਵਾਇਆ ਸੀ। ਇਸ ਸਥਾਨ ਤੇ ਅਸਥੀਆਂ ਜਲ ਪ੍ਰਵਾਹ ਕੀਤੀਆਂ ਜਾਂਦੀਆਂ ਹਨ। ਇਹ ਗੁਰਦੁਆਰਾ ਸਾਹਿਬ ਸਤਲੁਜ ਦੇ ਕੰਢੇ ਤੇ ਸਥਿਤ ਹੈ, ਜਿੱਥੇ ਕਿ ਸਰੋਵਰ ਵੀ ਮੌਜੂਦ ਹੈ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਵਾਂਗੇ। ਅੱਗੇ ਜਾ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਸ਼ਨੀਚਰ ਤੇ ਐਤਵਾਰ ਨੂੰ ਸੰਗਤ ਕਾਫੀ ਆਉਂਦੀ ਹੈ। ਇਹ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਸਰੋਵਰ, ਜਿੱਥੇ ਕਿ ਕੋਈ ਵੀ ਇਸ਼ਨਾਨ ਕਰ ਸਕਦਾ ਹੈ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਦਰਸ਼ਨਾਂ ਲਈ, ਮੱਥਾ ਟੇਕਣ ਲਈ ਅੰਦਰ ਦਾਖਲ ਹੁੰਦਾ ਹੈ। ਇੱਥੋਂ ਤੁਸੀਂ ਗੁਰਦੁਆਰਾ ਸਾਹਿਬ ਦਾ ਸਾਹਮਣੇ ਵਾਲਾ ਹਿੱਸਾ ਦੇਖ ਸਕਦੇ ਹੋ, ਜਿੱਥੋਂ ਕਿ ਐਂਟਰੀ ਹੈ। ਇਸ ਰਾਈਟ ਸਾਈਡ ਤੋਂ, ਇਸ ਰਾਈਟ ਸਾਈਡ ਦੇ ਜਿੱਦਾਂ ਕਿ ਅਸਥੀਆਂ ਜਲ ਪ੍ਰਵਾਹ ਕਰਨ ਜੋ ਆਉਂਦੇ ਹਨ, ਉਹ ਨਾਂ ਰਜਿਸਟਰ ਕਰਾਉਂਦੇ ਹਨ। ਲਓ ਜੀ, ਆਪਾਂ ਹੁਣ ਅੱਗੇ ਵਧਦੇ ਹੋਏ ਪੀਰ ਬੁੱਢਣ ਸ਼ਾਹ ਦੀ ਦਰਗਾਹ ਵੱਲ ਨੂੰ ਜਾਂਦੇ ਹਾਂ। ਇੱਥੋਂ ਅਸੀਂ ਪੀਰ ਬੁੱਢਣ ਸ਼ਾਹ ਦੀ ਦਰਗਾਹ ਵਿੱਚ ਦਾਖਲ ਹੋ ਚੁੱਕੇ ਹਾਂ। ਇਹ ਦੂਸਰੀ ਪਹਾੜੀ ਤੇ ਸਥਿਤ ਹੈ। ਪਹਿਲੀ ਪਹਾੜੀ ਤੇ ਬਾਬਾ ਗੁਰਦਿੱਤਾ ਜੀ ਦਾ ਸਥਾਨ ਸੁਸ਼ੋਭਿਤ ਹੈ। ਲਓ ਜੀ, ਆਪਾਂ ਹੁਣ ਪੀਰ ਬੁੱਢਣ ਸ਼ਾਹ ਦੀ ਦਰਗਾਹ ਵਿੱਚ ਦਾਖਲ ਹੋ ਚੁੱਕੇ ਹਾਂ। ਇਸ ਸਥਾਨ ਤੇ ਪੀਰ ਬੁੱਢਣ ਸ਼ਾਹ ਜੀ ਨੇ ਬਹੁਤ ਲੰਮੀ ਜ਼ਿੰਦਗੀ ਗੁਜ਼ਾਰੀ ਸੀ।
ਜੋ ਕਿ ਬੱਕਰੀਆਂ ਚਰਾਇਆ ਕਰਦੇ ਸਨ, ਜੋ ਕਿ ਹਿਸਟਰੀ ਦੇ ਤੋਂ ਪਤਾ ਲੱਗਦਾ ਹੈ ਕਿ ਇੱਕ ਸ਼ੇਰ ਉਹਨਾਂ ਦੀਆਂ ਬੱਕਰੀਆਂ ਨੂੰ ਚਰਾਇਆ ਕਰਦਾ ਸੀ। ਇੱਥੇ ਸ਼ੇਰ ਤੇ ਬੱਕਰੀਆਂ ਦੀਆਂ ਮੂਰਤੀਆਂ ਬਣਾਈਆਂ ਹੋਈਆਂ ਹਨ। ਲਓ ਜੀ, ਹੁਣ ਆਪਾਂ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਪਹੁੰਚ ਚੁੱਕੇ ਹਾਂ, ਜੋ ਕਿ ਬਹੁਤ ਹੀ ਨਜ਼ਦੀਕ ਹੈ, ਜੋ ਕਿ ਪਹਿਲੀ ਪਹਾੜੀ ਤੇ ਸਥਿਤ ਹੈ। ਇਹ ਹੈਗਾ ਜੀ ਬਾਬਾ ਗੁਰਦਿੱਤਾ ਜੀ ਦਾ ਸਥਾਨ। ਇਹ ਹੈਗੀ ਜੀ ਪਾਰਕਿੰਗ, ਜੋ ਕਿ ਕੁਝ ਸਾਲ ਪਹਿਲਾਂ ਬਿਲਡ ਹੋਈ ਆ। ਉਸ ਤੋਂ ਪਹਿਲਾਂ ਪਾਰਕਿੰਗ ਗੁਰਦੁਆਰਾ ਸਾਹਿਬ ਤੋਂ ਥੋੜ੍ਹਾ ਪਿੱਛੇ ਹੁੰਦੀ ਸੀ। ਅਸੀਂ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋ ਕੇ ਬਾਹਰ ਆ ਚੁੱਕੇ ਹਾਂ। ਹੁਣ ਇੱਥੋਂ ਮੈਂ ਇੱਕ ਦ੍ਰਿਸ਼ ਦਿਖਾ ਰਿਹਾ ਤੁਹਾਨੂੰ। ਇੱਥੋਂ ਦੋਨਾਂ ਗੁਰਦੁਆਰਾ ਸਾਹਿਬ ਦੇ ਪੀਰ ਬੁੱਢਣ ਸ਼ਾਹ ਦੀ ਦਰਗਾਹ ਤੇ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ ਦੇ ਵਿਚਕਾਰ ਇੱਕ ਨਹਿਰ ਲੰਘਦੀ ਹੈ। ਇਹ ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ ਦੇ। ਹੁਣ ਆਪਾਂ ਲੰਗਰ ਹਾਲ ਦੇ ਕੋਲੋਂ ਲੰਘਦੇ ਹੋਏ ਅੱਗੇ ਜਾਂਦੇ ਹਾਂ। ਇਹ ਜੋ ਗੇਟ ਬਣਿਆ ਹੈ, ਇਹ ਗੁਰਦੁਆਰਾ ਤੀਰਥ ਸਾਹਿਬ ਨੂੰ ਜਾਂਦਾ ਹੈ, ਜਿੱਥੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤੀਰ ਛੱਡਿਆ ਸੀ, ਜੋ ਕਿ ਸਤਲੁਜ ਦੇ ਕੰਢੇ ਪਹੁੰਚਿਆ ਸੀ, ਜਿੱਥੇ ਕਿ ਸ੍ਰੀ ਕੀਰਤਪੁਰ ਸਾਹਿਬ ਜੀ ਦਾ ਨਿਰਮਾਣ ਕੀਤਾ ਹੋਇਆ ਹੈ। ਹੁਣ ਆਪਾਂ ਇੱਥੋਂ ਜਦੋਂ ਐਂਟਰ ਹੁੰਦੇ ਹਾਂ, ਤੁਹਾਨੂੰ ਥੱਲੇ ਨੂੰ ਪੌੜੀਆਂ ਉਤਰਦੀਆਂ ਦਿਖਾਈ ਦੇਣਗੀਆਂ, ਜੋ ਕਿ ਤੁਹਾਨੂੰ ਗੁਰਦੁਆਰਾ ਤੀਰਥ ਸਾਹਿਬ ਵਿੱਚ ਲਿਜਾਂਦੀਆਂ ਹਨ। ਇੱਥੋਂ ਖੜ੍ਹ ਕੇ ਵੀ ਤੁਸੀਂ ਗੁਰਦੁਆਰਾ ਤੀਰਥ ਸਾਹਿਬ ਦੇ ਦਰਸ਼ਨ ਕਰ ਸਕਦੇ ਹੋ। ਇਹ ਹੈਗਾ ਜੀ ਗੁਰਦੁਆਰਾ ਤੀਰਥ ਸਾਹਿਬ।
ਇੱਕ ਵਾਰ ਫੇਰ ਤੁਸੀਂ ਦਰਸ਼ਨ ਕਰ ਸਕਦੇ ਹੋ ਗੁਰਦੁਆਰਾ ਤੀਰਥ ਸਾਹਿਬ ਦੇ। ਹੁਣ ਆਪਾਂ ਇੱਥੋਂ
ਭਗਤ ਕਰੋ
ਰਵਾਨਾ ਹੋਵਾਂਗੇ।
ਹਰ ਕੇ ਗੁਣ ਗਾਵੋ।
ਲਓ ਜੀ, ਆਪਾਂ ਫਿਰ ਪਾਰਕਿੰਗ ਦੇ ਵਿੱਚ ਆ ਚੁੱਕੇ ਹਾਂ।
ਭਗਤ ਕਰੋ ਹਰ ਕੇ ਗੁਣ ਗਾਵੋ।
ਲਓ ਜੀ, ਇੱਕ ਵਾਰ ਫੇਰ
ਆਠ ਪਹਿਰ
ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਇੱਥੋਂ ਅੰਦਰ ਦਾਖਲ ਹੁੰਦੇ ਹਾਂ ਜੀ। ਲਓ ਜੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਅਨੰਦਪੁਰ ਸਾਹਿਬ। ਅਨੰਦਪੁਰ ਸਾਹਿਬ ਕੀਰਤਪੁਰ ਸਾਹਿਬ ਤੋਂ 10 ਕਿਲੋਮੀਟਰ ਦੀ ਦੂਰੀ ਤੇ ਹੈ।
ਆਪਣਾ ਖਸਮ ਧਿਆ।
ਇਹ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ ਹੈ,
ਖਸਮ ਧਿਆ,
ਜੋ ਕਿ ਅਨੰਦਪੁਰ ਸਾਹਿਬ ਵਿੱਚ ਸਥਿਤ ਹੈ, ਜਿੱਥੇ ਕਿ 1693 ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਸੀ ਤੇ ਆਪ ਛਕਿਆ ਸੀ। ਇੱਥੋਂ ਤੁਸੀਂ ਗੁਰਦੁਆਰਾ ਸਾਹਿਬ ਦਾ ਆਸੇ-ਪਾਸੇ ਦੇ ਦ੍ਰਿਸ਼ ਨੂੰ ਵੇਖ ਸਕਦੇ ਹੋ। ਤੁਸੀਂ ਕੇਸਗੜ੍ਹ ਸਾਹਿਬ ਦੇ ਉੱਪਰ ਤੋਂ ਆਸੇ-ਪਾਸੇ ਦੇ ਦ੍ਰਿਸ਼ ਨੂੰ ਦੇਖ ਸਕਦੇ ਹੋ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਕੇ ਥੱਲੇ ਆ ਚੁੱਕੇ ਹਾਂ। ਮੈਂ ਹੁਣ ਤੁਹਾਨੂੰ ਸਾਹਮਣੇ ਤੋਂ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਦਰਸ਼ਨ ਕਰਾਵਾਂਗਾ। ਇਹ ਲਾਗੇ ਨਿਸ਼ਾਨ ਸਾਹਿਬ ਹੈ। ਇਹ ਹੈ ਜੀ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ। ਅੱਜ ਕਾਫੀ ਸੰਗਤ ਦਾ ਪ੍ਰਵਾਹ ਹੈ, ਕਿਉਂਕਿ ਸ਼ਨੀਚਰ ਤੇ ਐਤਵਾਰ ਸੰਗਤ ਦਾ ਕਾਫੀ ਪ੍ਰਵਾਹ ਹੁੰਦਾ ਹੈ। ਹੁਣ ਮੈਂ ਬਾਉਲੀ ਸਾਹਿਬ ਵੱਲ ਨੂੰ ਵਧ ਰਿਹਾ ਹਾਂ। ਇਹ ਹੈਗਾ ਜੀ ਬਾਉਲੀ ਸਾਹਿਬ ਨੂੰ ਅੰਦਰ ਜਾਣ ਦਾ ਰਸਤਾ।
ਕਾ ਧਾਗਾ।
ਹੁਣ ਮੈਂ ਬਾਉਲੀ ਸਾਹਿਬ ਦੇ ਅੰਦਰ ਦਾਖਲ ਹੋ ਚੁੱਕਾ ਹਾਂ ਤੇ ਤੁਹਾਨੂੰ ਅਨੰਦਪੁਰ ਸਾਹਿਬ ਦੇ ਆਸੇ ਤੇ ਪਾਸੇ ਦੇ ਦ੍ਰਿਸ਼ ਦਿਖਾ ਰਿਹਾ ਹਾਂ। ਇਹ ਜੋ ਦਿਖ ਰਿਹਾ ਹੈ, ਇਸ ਨੂੰ ਕਹਿੰਦੇ ਹਨ ਵਿਰਾਸਤ ਖਾਲਸਾ, ਜੋ ਕਿ ਕੁਝ ਸਾਲ ਪਹਿਲਾਂ ਬਣਾਇਆ ਗਿਆ ਸੀ, ਜੋ ਕਿ ਬਹੁਤ ਹੀ ਸੋਹਣਾ ਹੈ। ਸੰਗਤਾਂ ਦੂਰ ਦੂਰ ਤੋਂ ਆਣ ਕੇ ਦਰਸ਼ਨ ਕਰਦੀਆਂ ਹਨ। ਲਓ ਜੀ, ਆਪਾਂ ਬਾਉਲੀ ਸਾਹਿਬ ਦੇ ਲਾਗੇ ਆ ਚੁੱਕੇ ਹਾਂ। ਇਹ ਬਾਉਲੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦਾ ਹੈ, ਜਿੱਥੇ ਕਿ 132 ਪੌੜੀਆਂ ਹਨ। ਹਰ ਇੱਕ ਦੀ ਸ਼ਰਧਾ ਹੁੰਦੀ ਹੈ, ਕੋਈ ਬਾਹਰ ਬਹਿ ਕੇ ਜਾਂ ਉੱਪਰ ਬੈਠ ਕੇ ਇੱਥੇ ਚੌਂਕੀ ਭਰਦੇ ਹਨ ਔਰ ਕੁਛ ਲੋਕ ਥੱਲੇ ਜਾ ਕੇ ਅੰਮ੍ਰਿਤ ਦੀ ਚੂਲੀ ਲੈ ਕੇ ਆਉਂਦੇ ਹਨ ਤੇ ਫਿਰ 132 ਪੌੜੀਆਂ ਉੱਪਰ ਨੂੰ ਚੜ੍ਹਦੇ ਹਨ। ਇਹ ਹੈ ਜੀ 132 ਪੌੜੀਆਂ ਬਾਉਲੀ ਸਾਹਿਬ। ਇੱਧਰਲੀ ਸਾਈਡ ਤੇ ਇਹ ਗੁਰਦੁਆਰਾ ਸਥਿਤ ਹੈ। ਬਾਕੀ ਤੁਸੀਂ ਇੱਥੋਂ ਸ਼ਹਿਰ ਵਿਚਲੇ ਹੋਰ ਗੁਰਦੁਆਰਾ ਸਾਹਿਬ ਦੇਖ ਸਕਦੇ ਹੋ ਤੇ ਆਸੇ-ਪਾਸੇ ਦਾ ਦ੍ਰਿਸ਼ ਬਹੁਤ ਸੋਹਣਾ ਹੈ। ਹਾਂਜੀ, ਇਹ ਹੈਗਾ ਜੀ ਕਿਲ੍ਹਾ ਬਾਉਲੀ ਸਾਹਿਬ ਦੇ ਲਾਗੇ ਦਾ। ਇੱਥੋਂ ਵੀ ਇੱਕ ਇਤਿਹਾਸਕ ਗੁਰਦੁਆਰਾ ਸ਼੍ਰੀ ਤਪ ਸਾਹਿਬ ਨੂੰ ਜਾਇਆ ਜਾਂਦਾ ਹੈ।
ਰਾਮ ਕੋ ਨਾਮ ਜਪੋ ਦਿਨ ਰਾਤੀ।
ਆਓ ਜੀ, ਇੱਕ ਵਾਰੀ ਫਿਰ ਦਰਸ਼ਨ ਕਰੋ।
ਰਾਮ ਕੋ ਨਾਮ ਜਪੋ ਦਿਨ ਰਾਤੀ।
ਕੋ ਨਾਮ ਕਹਾਂ ਕਰੋ ਜਾਤੀ,
ਲਓ ਜੀ, ਇੱਥੋਂ ਅੰਦਰ ਦਾਖਲ ਹੋ ਕੇ
ਕਹਾਂ ਕਰੋ ਜਾਤੀ, ਕਰੋ
ਇਹ ਹੈਗਾ ਜੀ ਸ਼੍ਰੀ ਕਿਲ੍ਹਾ ਸ਼੍ਰੀ ਅਨੰਦਗੜ੍ਹ ਸਾਹਿਬ,
ਨਾਮ।
ਕਿਲ੍ਹਾ ਸ਼੍ਰੀ ਅਨੰਦਗੜ੍ਹ ਸਾਹਿਬ।
ਰਾਤੀ ਰਾਮ ਕੋ ਨਾਮ ਜਪੋ ਦਿਨ
ਅੰਦਰ ਗੁਰਦੁਆਰਾ ਸਾਹਿਬ ਸਥਿਤ ਹੈ।
ਰਾਮ
ਇਹ ਹੈਗਾ ਜੀ ਬਾਉਲੀ ਸਾਹਿਬ ਦੀਆਂ 132 ਪੌੜੀਆਂ। ਲਓ ਜੀ, ਮੈਂ ਬਾਹਰ ਆ ਚੁੱਕਾ ਹਾਂ। ਇੱਕ ਵਾਰ ਫਿਰ ਵਿਰਾਸਤ ਖਾਲਸਾ ਦੇ ਦਰਸ਼ਨ ਕਰਾਵਾਂਗਾ।
ਮਨ ਮੇਰੋ ਗਾਜ
ਇਹ ਹੈ ਜੀ ਵਿਰਾਸਤ ਖਾਲਸਾ। ਹੁਣ ਮੈਂ ਬਿਲਕੁਲ ਵਿਰਾਸਤ ਖਾਲਸਾ ਦੇ ਗੇਟ ਤੇ ਆ ਚੁੱਕਾ ਹਾਂ।
ਮਨ ਮੇਰੋ ਗਾਜ ਜੇ
ਇੱਥੇ ਤੁਹਾਨੂੰ 1.5 ਤੋਂ 2 ਘੰਟੇ ਚਾਹੀਦੇ ਹਨ ਜੇ ਤੁਸੀਂ ਅੰਦਰ ਜਾ ਕੇ
ਕਾਟੋ ਜਮ
ਵਿਰਾਸਤ ਖਾਲਸਾ ਨੂੰ ਤੇ ਦਰਸ਼ਨ ਕਰਨੇ ਹਨ। ਮੈਂ ਬਾਹਰ ਤੋਂ ਹੀ ਤੁਹਾਨੂੰ ਇੱਥੇ ਦਾ ਦ੍ਰਿਸ਼ ਦਿਖਾ ਰਿਹਾ ਹਾਂ,
ਮਪ ਮਪ
ਜੋ ਕਿ ਬਹੁਤ ਹੀ ਸੋਹਣਾ
ਜਮ ਕੀ
ਬਣਾਇਆ ਹੈ ਤੇ ਅੰਦਰ ਜਾ ਕੇ ਤੁਹਾਨੂੰ
ਕੋ ਨਾਮ
ਸਿੱਖ ਕਲਚਰ, ਸਿੱਖ ਮਿਊਜ਼ੀਅਮ ਤੇ ਦਰਸ਼ਨ ਕਰਨ ਲਈ ਸ਼ੋਭਿਤ ਹੁੰਦੇ ਹਨ। ਲਓ ਜੀ, ਇੱਕ ਵਾਰ ਫਿਰ ਐਂਟਰਿੰਗ ਤੇ ਮੈਂ
ਰਾਮ ਕੋ ਨਾਮ
ਵਿਰਾਸਤ ਖਾਲਸਾ
ਕਹਾਂ ਕਰੋ ਜਾਤੀ, ਕਹਿ ਕਰੋ
ਦੇ ਦਰਸ਼ਨ ਕਰਵਾ ਰਿਹਾ ਹਾਂ। ਸੰਗਤ ਬਹੁਤ ਬਹੁਤ ਦੂਰ ਤੋਂ ਆਉਂਦੀ ਹੈ। ਜਿਸ ਕੋਲ ਟਾਈਮ ਹੁੰਦਾ ਹੈ, ਉਹ ਜ਼ਰੂਰ ਇਸ ਦੇ ਅੰਦਰ ਐਂਟਰੀ ਲੈ ਕੇ ਦਾਖਲ ਹੋ ਕੇ
ਕਹਾਂ ਕਰੋ ਜਾਤੀ,
ਦੇਖ ਕੇ ਆਉਂਦਾ ਹੈ। ਲਓ ਜੀ, ਸਾਡੀ ਅੱਜ ਦੀ ਯਾਤਰਾ ਸੰਪੂਰਨ ਹੋ ਚੁੱਕੀ ਹੈ। ਹੁਣ ਘਰ ਲਈ ਰਵਾਨਾ ਹੋਵਾਂਗੇ।